ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੌਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਮੇਰੇ ਪਿਆਰੇ ਭਾਈ ਭੈਣੋ, ਅੱਜ ਦੀ ਇਹ ਨਵੀਂ ਸਵੇਰ ਤੁਹਾਡੇ ਸਾਰਿਆਂ ਦੇ ਜੀਵਨ ਦੇ ਲਈ ਬਹੁਤ ਹੀ ਖੁਸ਼ੀ ਤੇ ਆਨੰਦ ਦੇ ਨਾਲ ਭਰੀ ਹੋਈ ਹੋਵੇ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਦੋ ਅਧਿਆਏ ਉਸ ਦੀ ਇੱਕ ਔਰ ਦੋ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਹੇਰੋਦੇਸ ਰਾਜਾ ਦੇ ਦਿਨਾਂ ਵਿੱਚ ਜਦੋਂ ਯਹੂਦੀਆ ਦੇ ਬੈਤਲਹਮ ਵਿੱਚ ਯਿਸੂ ਦਾ ਜਨਮ ਹੋਇਆ, ਤਾਂ ਪਹਿਲਾਂ ਕਈ ਜੋਤਸ਼ੀ ਯਰੂਸ਼ਲਮ ਵਿੱਚ ਆ ਕੇ ਪੁੱਛਣ ਲੱਗੇ ਕਿ ਯਹੂਦੀਆਂ ਦਾ ਰਾਜਾ ਜਿਸ ਦਾ ਜਨਮ ਹੋਇਆ ਹੈ ਉਹ ਕਿੱਥੇ ਹੈ, ਕਿਉਂਕਿ ਅਸੀਂ ਪੂਰਬ ਵਿੱਚ ਉਸ ਦਾ ਤਾਰਾ ਦੇਖਿਆ ਹੈ ਅਤੇ ਉਸ ਨੂੰ ਪ੍ਰਣਾਮ ਕਰਨ ਆਏ ਹਾਂ। ਪ੍ਰਭੂ ਯੀਸ਼ੂ ਮਸੀਹ ਦੇ ਜਨਮ ਤੋਂ ਬਾਅਦ ਕਈ ਜੋਤਸ਼ੀ ਪੂਰਬ ਤੋਂ ਯਰੂਸ਼ਲਮ ਵਿੱਚ ਉਸ ਨੂੰ ਪ੍ਰਣਾਮ ਕਰਨ ਆਏ। ਉਹ ਪ੍ਰਣਾਮ ਕਰਨ ਕਿਉਂ ਆਏ? ਉਹ ਤਾਂ ਰਾਜਾ ਵੀ ਨਹੀਂ ਸੀ, ਦੇਵਤਾ ਵੀ ਨਹੀਂ ਸੀ, ਫਿਰ ਕਿਉਂ ਉਹ ਉਸ ਨੂੰ ਪ੍ਰਣਾਮ ਕਰਨ ਆਏ ਸਨ? ਪ੍ਰਭੂ ਦੇ ਜਨਮ ਤੋਂ ਲਗਭਗ ਚਾਰ ਸੌ ਅੱਸੀ ਸਾਲ ਪਹਿਲਾਂ ਦਾਨੀਅਲ ਨੂੰ ਬਾਬਲ ਵਿੱਚ ਗੁਲਾਮ ਬਣਾ ਕੇ ਲਿਜਾਇਆ ਗਿਆ ਸੀ। ਉਸੇ ਨੂੰ ਪਰਮੇਸ਼ਰ ਦੀ ਕਿਰਪਾ ਨਾਲ ਜੋਤਸ਼ੀਆਂ ਤੇ ਵਿਦਵਾਨਾਂ ਦਾ ਪ੍ਰਧਾਨ ਠਹਿਰਾਇਆ ਗਿਆ। ਇਸ ਲਈ ਉਹ ਜੋਤਸ਼ੀ ਤੇ ਵਿਦਵਾਨ ਪੀੜ੍ਹੀਆਂ ਤੋਂ ਉਸ ਯਹੂਦੀਆਂ ਦੇ ਰਾਜਾ ਦਾ ਜਿਹੜਾ ਆਉਣ ਵਾਲਾ ਸੀ ਉਡੀਕ ਕਰ ਰਹੇ ਸਨ, ਕਿਉਂਕਿ ਉਹਨਾਂ ਨੇ ਪਰਮੇਸ਼ਰ ਦੇ ਵਚਨ ਵਿੱਚ ਉਸ ਨੂੰ ਇੱਕ ਸੰਪੂਰਨ ਮਨੁੱਖਾਂ ਦੀ ਖਾਤਰ ਇੱਕ ਮੁਕਤੀਦਾਤਾ ਦੇ ਰੂਪ ਦੇ ਵਿੱਚ ਪਹਿਚਾਣਿਆ। ਜਿਸ ਵੱਡੇ ਯਤਨ ਨਾਲ ਉਹਨਾਂ ਨੇ ਉਹਨਾਂ ਭਵਿੱਖਬਾਣੀਆਂ ਦਾ ਅਧਿਐਨ ਕੀਤਾ ਅਤੇ ਸਹੀ ਸਮੇਂ ਤੇ ਉਸ ਨੂੰ ਪ੍ਰਣਾਮ ਕਰਨ ਆਏ। ਖੁਸ਼ਖਬਰੀ ਦੀ ਇਸ ਸੇਵਾ ਦੁਆਰਾ ਅਸੀਂ ਲਗਾਤਾਰ ਤੁਹਾਨੂੰ ਉਸ ਸੱਚੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੀ ਪਹਿਚਾਣ ਕਰਵਾ ਰਹੇ ਹਾਂ, ਤਾਂ ਕਿ ਤੁਸੀਂ ਵੀ ਉਸ ਉੱਪਰ ਵਿਸ਼ਵਾਸ ਕਰਕੇ ਮੁਕਤੀ ਪ੍ਰਾਪਤ ਕਰ ਸਕੋ ਤੇ ਉਸ ਨੂੰ ਪ੍ਰਣਾਮ ਕਰ ਸਕੋ। ਇਸ ਤਰ੍ਹਾਂ ਕਰਨ ਦੇ ਲਈ ਪਿਆਰੋ ਪਰਮੇਸ਼ਰ ਤੁਹਾਡੀ ਮਦਦ ਕਰੇ। ਧੰਨਵਾਦ।
ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ।